ਸਕੋਰ ਬੋਲ। 45, 35.5।
45 ਕਿਹਦੇ ਆ?
ਜੰਗ ਦੇ 45।
ਪੇਂਡੂ ਮੁੰਡੇ ਸੀ ਇੱਥੇ, ਉਹ ਲੱਭਦੇ ਨਹੀਂ ਹੈਗੇ, ਗੱਡੀਆਂ ਲਾ ਕੇ ਆ ਜਾਣ ਉੱਧਰ।
ਓਕੇ, ਮੈਂ
ਮਾੜਾ ਕਹਿ ਦੇ।
ਤੁਹਾਡੇ ਪਿੰਡ ਦੇ?
ਟਿੱਬੇ ਦੇ।
ਅਮਨ ਟਿੱਬੇ ਦੇ ਵੀਰ ਦੇ ਪਿੰਡ ਦੇ ਮੁੰਡੇ ਜਿਹੜੇ ਨੇ, ਉਹਦੀ ਗੱਡੀ ਲਾਗੇ ਚ ਸਾਡਾ ਵੀਰ kabaddi ਦਾ ਸਟਾਰ, ਜਿਹੜੇ ਉਹਦੇ ਮਿੱਤਰ ਉਹਦੇ ਨਾਲ ਆਏ ਨੇ, ਉਹ ਗੱਡੀਆਂ ਦੇ ਲਾਗੇ ਪੁੱਜਣ। ਸੋ ਅੱਜ ਦੇ ਮੈਚ ਦੇ ਵਿੱਚੋਂ ਆਜ਼ਾਦ kabaddi ਕਲੱਬ ਦੀ ਟੀਮ ਦੇ ਪੁਆਇੰਟ ਰਹੇ ਨੇ 35.5 ਤੇ ਯੰਗ kabaddi ਕਲੱਬ ਦੀ ਟੀਮ ਦੇ ਪੁਆਇੰਟ ਰਹੇ ਨੇ 45। ਯੰਗ kabaddi ਕਲੱਬ ਦੀ ਟੀਮ ਅੱਜ ਦੇ ਕਹਿੰਦੇ ਇਸ kabaddi ਕੱਪ ਦੀ ਜੇਤੂ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਤੇ ਬੈਸਟ ਰੇਡਰ ਤੇ ਬੈਸਟ ਜਾਫੀ। ਬੈਸਟ ਰੇਡਰ ਮੇਰੇ ਵੀਰੋ ਗੋਰਾ ਸਰਹਾਲੀ ਮੰਡ ਦੀ ਧਰਤੀ ਦਾ, 23 ਕਬੱਡੀਆਂ ਪਾ ਕੇ 20 ਪੁਆਇੰਟ ਲੈ ਕੇ ਬੈਸਟ ਰੇਡਰ ਬਣਿਆ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਗੋਰਾ ਮੇਰੇ ਵੀਰੋ ਸਰਹਾਲੀ ਮੰਡ ਦੀ ਧਰਤੀ ਦਾ। ਤੇ ਬੈਸਟ ਜਾਫੀ ਸ਼ਾਹਪੁਰੀਆ ਰਾਜੂ ਮੇਰੇ ਵੀਰੋ, 15 ਟੱਚ ਤੇ 7 ਜੱਫੇ, ਰਾਜੂ ਸ਼ਾਹਪੁਰੀਆ ਬੈਸਟ ਮੇਰੇ ਵੀਰੋ ਜਾਫੀ ਮਿਲਿਆ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਦੋਨੋਂ ਪਲੇਅਰਾਂ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।